ਸੋ ਇਹ ਆ ਅਸਲ ਸੋਨੇ ਦੇ ਕਾਰੀਗਰ ਜਿਹੜੇ ਆਪਣੇ ਹੱਥਾਂ ਦੇ ਨਾਲ ਗਹਿਣੇ ਤਿਆਰ ਕਰਦੇ। ਤੁਸੀਂ ਦੇਖ ਸਕਦੇ ਹੋ ਕਿੰਨੇ ਖੂਬਸੂਰਤ ਜਿਹੜੇ ਗਹਿਣੇ ਆ, ਕਿ ਸ਼ੁਰੂ ਕਿਸ ਤਰੀਕੇ ਨਾਲ ਹੁੰਦਾ ਹੈ, ਕੱਚੇ ਸੋਨੇ ਨੂੰ ਕਿਸ ਤਰੀਕੇ ਨਾਲ ਪਿਘਲਾਇਆ ਜਾਂਦਾ ਹੈ, ਕਿਸ ਤਰੀਕੇ ਨਾਲ ਉਹਨੂੰ ਗਲਾਇਆ ਜਾਂਦਾ, ਉਸ ਤੋਂ ਬਾਅਦ ਕਿਸ ਤਰੀਕੇ ਨਾਲ ਡਿਜ਼ਾਈਨਿੰਗ ਦਿੱਤੀ ਜਾਂਦੀ ਹੈ। ਤੇ ਦੇਖ ਸਕਦੇ ਹੋ ਕਿ ਕੱਚੇ ਸੋਨੇ ਦੇ ਕੁਝ ਟੁਕੜੇ ਜਿਹੜੇ ਬਾਈ ਨੇ ਲਏ ਸੀਗੇ ਤੇ ਉਹਨੂੰ ਹੁਣ ਪਿਘਲਾਇਆ ਜਾ ਰਿਹਾ। ਤੇ ਹੁਣ ਬਾਈ ਸਾਹਿਬ, ਅਗਲਾ ਪ੍ਰੋਸੈਸ ਕੀ ਹੋਊਗਾ ਇਹਦਾ?
ਹੁਣ ਇਹਨੂੰ ਮਸ਼ੀਨ 'ਚ ਲੈ ਜਾਵਾਂਗੇ, ਇਹਨੂੰ ਤਾਰ ਕਰਨਾ ਪੈਣਾ, ਤਾਰ ਕੱਢਣਾ ਪੈਣਾ।
ਅੱਛਾ, ਮਤਲਬ ਇਹਦੀ ਜਿਵੇਂ ਤਾਰ ਬਣੂਗੀ ਇੱਕ ਪ੍ਰੋਪਰ। ਲਓ ਜੀ, ਹੁਣ ਤੁਸੀਂ ਦੇਖ ਸਕਦੇ ਹੋ ਜਿਹੜਾ ਸੋਨਾ ਗਲਾਇਆ ਸੀਗਾ, ਉਹਨੇ ਇੱਕ ਪੱਥਰ ਦਾ ਸ਼ੇਪ ਲੈ ਲਿਆ ਸੀ ਤੇ ਉਸ ਤੋਂ ਬਾਅਦ ਹੁਣ ਅਗਲੀ ਪ੍ਰੋਸੈਸ ਆ ਜਿਹੜਾ ਤੇ ਉਹਦੇ ਲਈ ਉਹਨੂੰ ਲਿਆਂਦਾ ਗਿਆ ਤੇ ਹੁਣ ਉਹਦੀ ਤਾਰ ਜਿਹੜੀ ਬਣਾਈ ਜਾ ਰਹੀ ਹੈ। ਅੱਛਾ ਬਾਈ, ਜੋ ਇਹਦਾ ਡਿਜ਼ਾਈਨ ਹੁੰਦਾ ਉਹ ਤੁਸੀਂ ਆਪ ਦੇ ਹਿਸਾਬ ਨਾਲ ਡਿਸਾਈਡ ਕਰਦੇ ਹੋ?
ਇਹ ਆਪਣੇ ਹਿਸਾਬ ਨਾਲ ਕਰਦੇ, ਕਈ ਕਈ ਗਾਹਕ ਹੁੰਦੀ ਹੈ ਕੈਟਲੌਗ ਤੇ ਡਿਜ਼ਾਈਨ ਸਿਲੈਕਟ ਕਰਦੇ, ਫਿਰ ਅਸੀਂ ਉਹਦੇ ਹਿਸਾਬ ਨਾਲ ਬਣਾ ਦਿੰਦੇ ਉਹਨੂੰ ਸੇਮ।
ਜੇ ਮੈਂ ਗੱਲ ਕਰਾਂ ਵੀ ਇੱਕ ਗਹਿਣੇ ਨੂੰ ਤਿਆਰ ਹੋਣ ਦੇ ਵਿੱਚ, ਜਿਵੇਂ ਟੌਪਸ ਤੁਸੀਂ ਬਣਾ ਰਹੇ ਹੋ, ਕਿੰਨਾ ਟਾਈਮ ਲੱਗ ਜਾਂਦਾ?
ਇਹ ਜੇ ਇੱਕ ਜੋੜੀ ਆਪਾਂ ਬਣਾਏ, ਇਹਨੂੰ ਲੱਗ ਜਾਣਾ ਅੱਧਾ ਦਿਹਾੜੀ।
ਤੁਹਾਡੇ ਕੋਲੇ ਗਾਹਕ ਆਉਂਦਾ ਹੈ, ਤੁਹਾਡੇ ਕੋਲੇ ਗਾਹਕ ਆਪਣਾ ਸੋਨਾ ਲੈ ਕੇ ਆਉਂਦਾ, ਤਾਂ ਗਾਹਕ ਤੁਹਾਨੂੰ ਡਿਜ਼ਾਈਨ ਦੱਸਦਾ ਕਿ ਮੈਂ ਇਹ ਤਰੀਕੇ ਦਾ ਜਿਹੜਾ ਮੈਨੂੰ ਚਾਹੀਦਾ, ਉਹ ਵੀ ਬਣ ਜਾਂਦੇ ਆ?
ਹਾਂਜੀ ਹਾਂਜੀ, ਉਹੀ ਬਣ ਜਾਂਦੇ ਆ। ਜਿਹੜਾ ਗਾਹਕ ਕਹੂਗਾ ਉਹੀ ਬਣ ਜਾਣੀ ਹੈ।
ਤੁਸੀਂ ਦੇਖ ਸਕਦੇ ਹੋ ਬਾਈ ਦੇ ਹੱਥ 'ਚ ਗਹਿਣੇ ਆ ਜੋ ਇਹਨਾਂ ਨੇ ਖੁਦ ਆਪਣੇ ਹੱਥਾਂ ਦੇ ਨਾਲ ਤਿਆਰ ਕੀਤੇ ਹੋਏ ਆ। ਮਤਲਬ ਇਹ ਬਾਈ ਜਿੰਨੇ ਵੀ ਆਪਣੇ ਕੋਲੇ ਗਹਿਣੇ ਹੈਗੇ ਆ, ਸਾਰੇ ਆਪਣੇ ਹੱਥਾਂ ਦੁਆਰਾ ਤਿਆਰ ਕੀਤੇ ਗਏ ਆ?
ਸਾਰੇ ਸਾਰੇ ਮੈਂ ਆਪ ਬਣਾਇਆ।
ਕੋਈ ਮਸ਼ੀਨੀ ਦਾ ਨਹੀਂ ਕੋਈ ਹੈਗਾ?
ਨਹੀਂ, ਕੋਈ ਮਸ਼ੀਨੀ ਨਹੀਂ ਹੈ, ਹੱਥ ਨਾਲ ਬਣਾਇਆ, ਤੁਹਾਡੇ ਸਾਹਮਣੇ ਆ, ਆਹ ਦੇਖੋ।
ਸਤਿ ਸ਼੍ਰੀ ਅਕਾਲ, the city headlines ਦੇਖ ਰਹੇ ਹੋ ਤੁਸੀਂ। ਅਕਸਰ ਹੀ ਲੋਕ ਸੋਨੇ ਦੇ ਗਹਿਣੇ ਪਾਉਣਾ ਪਸੰਦ ਕਰਦੇ ਨੇ। ਜਨਾਨੀਆਂ ਦਾ ਆਪਾਂ ਕਹਿ ਸਕਦੇ ਹਾਂ, ਜਿਹੜੀਆਂ ਔਰਤਾਂ ਹੁੰਦੀਆਂ ਨੇ, ਉਹਨਾਂ ਦਾ ਸ਼ਿੰਗਾਰ ਹੁੰਦਾ ਹੈ ਗਹਿਣਿਆਂ ਦਾ। ਤੇ ਗਹਿਣੇ ਜਿਹੜਾ ਸੋਨੇ ਦੇ ਗਹਿਣੇ ਆ, ਬਹੁਤ ਜ਼ਿਆਦਾ ਜਿਹੜੀਆਂ ਔਰਤਾਂ ਨੇ ਸੋਨੇ ਦੇ ਗਹਿਣੇ ਪਾਉਣਾ ਪਸੰਦ ਕਰਦੀਆਂ ਨੇ। ਪਰ ਅਸਲ ਦੇ ਵਿੱਚ ਜਿਹੜੇ ਸੋਨੇ ਦੇ ਗਹਿਣੇ ਆ ਉਹ ਬਣਦੇ ਕਿਸ ਤਰੀਕੇ ਨਾਲ ਆ, ਪੂਰਾ ਪ੍ਰੋਸੈਸ ਕੀ ਹੁੰਦਾ ਹੈ, ਕਿਵੇਂ ਉਹ ਗਹਿਣੇ ਤਿਆਰ ਹੁੰਦੇ ਆ, ਕਿਵੇਂ ਉਹਨਾਂ ਨੂੰ ਪੋਲਿਸ਼ ਕੀਤਾ ਜਾਂਦਾ ਹੈ, ਕਿਵੇਂ ਡਿਜ਼ਾਈਨਿੰਗ ਉਹਨਾਂ ਨੂੰ ਦਿੱਤੀ ਜਾਂਦੀ ਹੈ, ਕਿਵੇਂ ਸੋਨੇ ਨੂੰ ਗਲਾ ਕੇ ਕੱਚੇ ਸੋਨੇ ਤੋਂ ਅਸਲ ਦੇ ਵਿੱਚ ਗਹਿਣੇ ਤਿਆਰ ਕੀਤੇ ਜਾਂਦੇ ਆ। ਅੱਜ ਤੁਹਾਨੂੰ ਪੂਰਾ ਪ੍ਰੋਸੈਸ ਦਿਖਾਵਾਂਗੇ। ਸੁਨਿਆਰੇ ਦੀ ਦੁਕਾਨ ਤੇ ਅਸੀਂ ਮੌਜੂਦ ਹਾਂ। ਪੂਰਾ ਪ੍ਰੋਸੈਸ ਤੁਹਾਨੂੰ ਦਿਖਾਉਣ ਵਾਲਾ ਕਿ ਸੋਨੇ ਦੇ ਜਿਹੜੇ ਗਹਿਣੇ ਆ ਉਹ ਤਿਆਰ ਕਿਵੇਂ ਹੁੰਦੇ ਆ। ਤੇ ਅਕਸਰ ਹੀ ਆਪਾਂ ਅੱਜ ਕੱਲ੍ਹ ਹਰ ਇੱਕ ਦੇ ਕੋਲ ਸੋਨਾ ਹੁੰਦਾ ਹੈ, ਹਰ ਇੱਕ ਜਿਹੜਾ ਸੋਨੇ ਦੇ ਗਹਿਣੇ ਪਾਉਣਾ ਪਸੰਦ ਕਰਦਾ ਹੈ। ਪਰ ਕਿੰਨੀ ਕੁ ਮਿਹਨਤ ਲੱਗਦੀ ਹੈ, ਕਾਰੀਗਰ ਕਿੰਨੀ ਬਰੀਕੀ ਦੇ ਨਾਲ ਇਸ ਕੰਮ ਨੂੰ, ਗਹਿਣਿਆਂ ਨੂੰ ਜਿਹੜਾ ਤਿਆਰ ਕਰਦੇ ਆ, ਪੂਰਾ ਪ੍ਰੋਸੈਸ ਤੁਹਾਨੂੰ ਦਿਖਾਉਣੇ ਆ। ਤੇ ਆਓ ਗੱਲਬਾਤ ਕਰਾਂਗੇ ਬਾਈਆਂ ਦੇ ਨਾਲ ਜਿਹੜੇ ਸੋਨੇ ਦਾ ਗਹਿਣੇ ਜਿਹੜੇ ਬਣਾ ਰਹੇ ਆ। ਇਸ ਟਾਈਮ ਤੁਸੀਂ ਦੇਖ ਸਕਦੇ ਹੋ ਬਾਈ ਬੈਠੇ ਨੇ ਤੇ ਅਲੱਗ-ਅਲੱਗ ਪ੍ਰੋਸੈਸਿੰਗ ਚੱਲ ਰਹੀ ਹੈ। ਸਾਰੇ ਬਾਈ ਜਿਹੜੇ ਗਹਿਣੇ ਤਿਆਰ ਕਰ ਰਹੇ ਆ। ਇੱਧਰ ਇੱਕ ਸਾਡਾ ਬਾਈ ਬੈਠਾ, ਉਹ ਵੀ ਜਿਹੜਾ ਗਹਿਣੇ ਤਿਆਰ ਕਰ ਰਿਹਾ, ਡਿਜ਼ਾਈਨ ਕਰ ਰਿਹਾ, ਤੇ ਨਾਲ ਮਾਨਕ ਭਾਜੀ ਬੈਠੇ ਆ, ਉਹ ਵੀ ਜਿਹੜੇ ਗਹਿਣੇ ਤਿਆਰ ਕਰ ਰਹੇ ਆ। ਤੇ ਅੱਗੇ ਤੁਸੀਂ ਦੇਖ ਸਕਦੇ ਹੋ ਹੋਰ ਵੀ ਕਾਰੀਗਰ ਬੈਠੇ ਨੇ, ਸਾਰੇ ਜਿਹੜੇ ਸੋਨੇ ਦੇ ਗਹਿਣੇ ਤਿਆਰ ਕਰ ਰਹੇ ਆ। ਤੇ ਹੁਣ ਤੁਹਾਨੂੰ ਦਿਖਾਉਣੇ ਆ ਅਸਲੀ ਪ੍ਰੋਸੈਸ ਕਿ ਸ਼ੁਰੂ ਕਿਸ ਤਰੀਕੇ ਨਾਲ ਹੁੰਦਾ ਹੈ, ਕੱਚੇ ਸੋਨੇ ਨੂੰ ਕਿਸ ਤਰੀਕੇ ਨਾਲ ਪਿਘਲਾਇਆ ਜਾਂਦਾ ਹੈ, ਕਿਸ ਤਰੀਕੇ ਨਾਲ ਉਹਨੂੰ ਗਲਾਇਆ ਜਾਂਦਾ, ਉਸ ਤੋਂ ਬਾਅਦ ਕਿਸ ਤਰੀਕੇ ਨਾਲ ਡਿਜ਼ਾਈਨਿੰਗ ਦਿੱਤੀ ਜਾਂਦੀ ਹੈ, ਫਿਨਿਸ਼ਿੰਗ ਦਿੱਤੀ ਜਾਂਦੀ ਹੈ, ਪੋਲਿਸ਼ ਕੀਤੀ ਜਾਂਦੀ ਹੈ। ਪੂਰਾ ਜਿਹੜਾ ਪ੍ਰੋਸੈਸ ਆ ਤੁਹਾਨੂੰ ਅਸੀਂ ਦਿਖਾਵਾਂਗੇ ਵੀਡੀਓ ਦੇ ਜ਼ਰੀਏ। ਤੇ ਆਓ ਸ਼ੁਰੂਆਤ ਕਰਦੇ ਹਾਂ ਕਿ ਅਸਲ ਦੇ ਵਿੱਚ ਸੋਨੇ ਦਾ ਜਿਹੜਾ ਪ੍ਰੋਸੈਸ ਆ ਕਿਵੇਂ ਸਟਾਰਟ ਹੁੰਦਾ ਹੈ।
ਬਾਈ ਮੇਰੇ ਨਾਲ ਬੈਠਾ, ਗੱਲਬਾਤ ਕਰਾਂਗੇ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ।
ਕੀ ਹਾਲ ਚਾਲ ਹੈ ਜੀ?
ਠੀਕ ਹੈ ਜੀ, ਤੁਸੀਂ ਸੁਣਾਓ ਕੀ ਹਾਲ ਹੈ ਜੀ?
ਤੇ ਹੁਣ ਬਾਈ ਪਹਿਲਾਂ ਪ੍ਰੋਸੈਸ ਸ਼ੁਰੂ ਕਿਵੇਂ ਹੁੰਦਾ?
ਪ੍ਰੋਸੈਸ ਚਾਲੂ ਹੋ ਗਈ।
ਅੱਛਾ, ਇਹ ਕੱਚਾ ਸੋਨਾ ਹੁਣ ਜਿਹੜਾ ਢਲੂਗਾ।
ਹਾਂਜੀ, ਟਲੂਗਾ।
ਤੁਸੀਂ ਦੇਖ ਸਕਦੇ ਹੋ ਬਾਈ ਨੇ ਕੱਚੇ ਸੋਨੇ ਦੇ ਕੁਝ ਟੁਕੜੇ ਲਏ ਆ ਤੇ ਉਹਨਾਂ ਨੂੰ ਹੁਣ ਗਲਾ ਰਹੇ ਆ, ਪਿਘਲਾ ਰਹੇ ਆ ਉਹਨਾਂ ਨੂੰ। ਬਾਈ ਕਿੰਨਾ ਟੈਂਪਰੇਚਰ ਹੁੰਦਾ ਇਹਦਾ ਮਤਲਬ ਗਰਮ ਕਰਨ ਦਾ?
ਇਹਦਾ ਤਾਂ ਅੱਧਾ ਸਾਨੂੰ ਅੰਦਾਜ਼ਾ ਹੈ ਨਹੀਂ, ਪਰ ਟੈਂਪਰੇਚਰ ਬਹੁਤ ਜ਼ਿਆਦਾ ਹੀ ਹੁੰਦਾ ਹੈ। ਇਹ ਹਰ ਚੀਜ਼ ਨੂੰ, ਹਰ ਮੈਟਲ ਨੂੰ ਢਲਾ ਦਿੰਦੇ। ਇਹ ਹੈਗੇ ਭਾਈ ਸੁਹਾਗਾ, ਇਹਨੂੰ ਆਪਾਂ ਫਿਰ ਪਾਵਾਂਗੇ, ਇਹ ਜਲਦੀ ਜਲਦੀ ਕੰਮ ਹੋ ਜਾਣਾ ਇਹਦਾ।
ਅੱਛਾ, ਮਤਲਬ ਸੁਹਾਗਾ ਵਿੱਚ ਐਡ ਹੁੰਦਾ ਤੇ ਸੋਨੇ ਨੂੰ ਸਹੀ ਤਰੀਕੇ ਨਾਲ ਫਿਰ ਇਹ ਗਲਾ ਦਿੰਦਾ।
ਹਾਂਜੀ।
ਤੇ ਦੇਖ ਸਕਦੇ ਹੋ ਕਿ ਕੱਚੇ ਸੋਨੇ ਦੇ ਕੁਝ ਟੁਕੜੇ ਜਿਹੜੇ ਬਾਈ ਨੇ ਲਏ ਸੀਗੇ ਤੇ ਉਹਨੂੰ ਹੁਣ ਪਿਘਲਾਇਆ ਜਾ ਰਿਹਾ। ਕਿੰਨੀ ਜ਼ਿਆਦਾ ਹੀਟ ਨਾਲ ਤੁਸੀਂ ਦੇਖ ਸਕਦੇ ਹੋ ਕਿ ਲਾਲ ਹੋ ਚੁੱਕਿਆ ਬਿਲਕੁਲ ਬਿਲਕੁਲ। ਬਾਈ ਇਹਦਾ ਹੁਣ ਪਾਣੀ ਟਾਈਪ ਬਣ ਜਾਊਗਾ।
ਆਹ ਪਾਣੀ ਟਾਈਪ ਬਣ ਜਾਣਾ ਜੀ।
ਅੱਛਾ ਬਾਈ, ਜਿਹੜਾ ਕੱਚਾ ਸੋਨਾ ਹੁੰਦਾ ਹੈ ਕਿੱਥੋਂ ਆਪਣੇ ਕੋਲ ਆਉਂਦਾ, ਕਿੱਥੋਂ ਆ?
ਅਸੀਂ ਬਾਜ਼ਾਰੋਂ ਲੈਂਦੇ ਜੀ।
ਅੱਛਾ, ਜਿਸ ਤਰੀਕੇ ਨਾਲ ਆਪਾਂ ਇਹਨੂੰ ਗਲਾਉਣੇ ਹੈਗੇ ਤੇ ਕੋਈ ਇਹਦਾ ਵਜ਼ਨ ਤਾਂ ਨਹੀਂ ਘਟ ਜਾਂਦਾ?
ਨਹੀਂ, ਮਾੜਾ ਮੋਟਾ ਹੀ ਘਟਦਾ, ਜ਼ਿਆਦਾ ਨਹੀਂ ਘਟਦਾ, 10-20 ਮਿਲੀ ਘਟ ਜਾਂਦਾ। ਹਾਂਜੀ।
ਅੱਛਾ, ਇਹ ਜਿਹੜੇ ਹੁਣ ਪਹਿਲਾਂ ਆਪਾਂ ਕੱਚੇ ਸੋਨੇ ਦੇ ਟੁਕੜੇ ਪਾਏ ਸੀ ਉਹ ਪੂਰੀ ਤਰੀਕੇ ਨਾਲ ਗਲ ਗਏ ਆ। ਤੇ ਹੁਣ ਬਾਈ ਸਾਹਿਬ ਅਗਲਾ ਪ੍ਰੋਸੈਸ ਕੀ ਹੋਊਗਾ ਇਹਦਾ?
ਹੁਣ ਇਹਨੂੰ ਮਸ਼ੀਨ 'ਚ ਲੈ ਜਾਵਾਂਗੇ, ਇਹਨੂੰ ਤਾਰ ਕਰਨਾ ਪੈਣਾ, ਤਾਰ ਕੱਢਣਾ ਪੈਣਾ।
ਅੱਛਾ, ਮਤਲਬ ਇਹਦੀ ਜਿਵੇਂ ਤਾਰ ਬਣੂਗੀ ਇੱਕ ਪ੍ਰੋਪਰ। ਗਲ ਚੁੱਕਿਆ ਤੇ ਹੁਣ ਠੰਡਾ ਕੀਤਾ ਜਾ ਰਿਹਾ ਜੀ।
ਹਾਂਜੀ,
ਅੱਛਾ, ਜਿਹੜੇ ਮੰਨ ਲਓ ਪੂਰੇ ਟੁਕੜੇ ਸੀਗੇ ਆਪਣੇ ਕੋਲੇ ਤੇ ਉਹ ਇੱਕ ਹੁਣ ਇੱਕ ਮਤਲਬ ਕਹਿ ਸਕਦੇ ਹਾਂ ਆਪਾਂ ਵੀ ਪੱਥਰ ਟਾਈਪ ਬਣ ਗਿਆ।
ਪੱਥਰ ਟਾਈਪ ਬਣ ਗਿਆ ਜੀ।
ਕਿਵੇਂ ਤਾਰ ਤਿਆਰ ਹੁੰਦੀ ਹੈ ਤੁਹਾਨੂੰ ਅਸੀਂ ਹੁਣ ਉਹ ਦਿਖਾਵਾਂਗੇ ਤੇ ਬਾਈ ਮੇਰੇ ਨਾਲ ਆ ਚੁੱਕੇ ਨੇ। ਲਓ ਜੀ, ਹੁਣ ਤੁਸੀਂ ਦੇਖ ਸਕਦੇ ਹੋ ਜਿਹੜਾ ਸੋਨਾ ਗਲਾਇਆ ਸੀਗਾ ਉਹਨੇ ਇੱਕ ਪੱਥਰ ਦਾ ਸ਼ੇਪ ਲੈ ਲਿਆ ਸੀ ਤੇ ਉਸ ਤੋਂ ਬਾਅਦ ਹੁਣ ਅਗਲੀ ਪ੍ਰੋਸੈਸ ਆ ਜਿਹੜਾ ਤੇ ਉਹਦੇ ਲਈ ਉਹਨੂੰ ਲਿਆਂਦਾ ਗਿਆ ਤੇ ਹੁਣ ਉਹਦੀ ਤਾਰ ਜਿਹੜੀ ਬਣਾਈ ਜਾ ਰਹੀ ਹੈ। ਫਿਰ ਇਹ ਤੋਂ ਤੁਹਾਨੂੰ ਦਿਖਾਵਾਂਗੇ ਕਿ ਗਹਿਣੇ ਕਿਸ ਤਰੀਕੇ ਨਾਲ ਤਿਆਰ ਹੁੰਦੇ ਆ। ਮਤਲਬ ਕੱਚਾ ਸੋਨਾ ਤੁਸੀਂ ਦੇਖ ਸਕਦੇ ਹੋ ਪਹਿਲਾਂ ਗਲਾਇਆ ਗਿਆ, ਉਸ ਤੋਂ ਬਾਅਦ ਇੱਕ ਪੱਥਰ ਟਾਈਪ ਉਹਦਾ ਬਣਾਇਆ ਗਿਆ, ਹੁਣ ਜਿਹੜੀ ਤਾਰ ਇੱਕ ਬਣਾਈ ਜਾ ਰਹੀ ਹੈ ਉਹ ਸੋਨੇ ਦੀ। ਤੇ ਬਾਈ ਇਹ ਪ੍ਰੋਸੈਸ ਨੂੰ ਕਿੰਨਾ ਟਾਈਮ ਲੱਗ ਜਾਂਦਾ?
ਬਸ 5-7 ਮਿੰਟ ਹੀ ਲੱਗਦਾ ਜੀ ਆਹ ਤਾਰ ਕੱਢਣ ਨੂੰ, 5-7 ਮਿੰਟ ਲੱਗਦਾ ਬਸ, ਹੋ ਗਿਆ ਇਹਦਾ। ਹੁਣ ਇਹਨੂੰ ਗਰਮ ਕਰਨਾ ਪੈਣਾ।
ਅੱਛਾ, ਦੁਬਾਰਾ ਫੇਰ ਗਰਮ ਕਰਨਾ ਪੈਣਾ।
ਹਾਂਜੀ, ਇਹਨੂੰ ਗਰਮ ਕਰਨਾ ਪੈਣਾ।
ਤੇ ਜਿਹੜੀ ਹੁਣ ਤੁਸੀਂ ਦੇਖ ਸਕਦੇ ਹੋ ਸੋਨੇ ਦੀ ਤਾਰ ਬਣੀ ਸੀ, ਹੁਣ ਬਿਲਕੁਲ ਬਰੀਕ ਤਾਰ ਬਣਾ ਲਈ ਹੈ ਤੇ ਹੁਣ ਇਸ ਤੋਂ ਬਾਅਦ ਜਿਹੜੇ ਗਹਿਣੇ ਆ ਉਹ ਤਿਆਰ ਹੋਣੇ ਆ।
ਹੁਣ ਆਹ ਹੈਗਾ ਛੋਟੇ ਛੋਟੇ ਡਾਈਆ ਦਾ ਪੀਸ, ਇਹ ਅੰਬੂਜ ਦੀ ਪੀਸ ਹੈਗੀ ਹੈ ਆਹ। ਹੁਣ ਇਹ ਆਪਾਂ ਬਾਜ਼ਾਰੋਂ ਕਢਾ ਕੇ ਲਿਆਈਏ, ਹੁਣ ਇਹਨੂੰ ਇਹਦੇ ਨਾਲ ਗਹਿਣਾ ਬਣਨਾ, ਟੋਪਸ ਬਣਦਾ ਪਿਆ ਆਹ।
ਅੱਛਾ, ਟੌਪਸ ਬਣਦੇ ਪਏ ਆ।
ਹਾਂਜੀ, ਆਹ ਟੋਪਸ ਬਣਦਾ ਪਿਆ, ਹੋਰ ਬਣਾਉਂਦੇ ਹਾਂ ਅਸੀਂ।
क्या हाल है? अब ये जला के नीचे ऐसे वाला है सब।
ਅੱਛਾ ਬਈ, ਜੋ ਇਹਦਾ ਡਿਜ਼ਾਈਨ ਹੁੰਦਾ ਉਹ ਤੁਸੀਂ ਆਪ ਦੇ ਹਿਸਾਬ ਨਾਲ ਡਿਸਾਈਡ ਕਰਦੇ ਹੋ?
ਇਹ ਆਪਣੇ ਹਿਸਾਬ ਨਾਲ ਕਰਦੇ, ਕਈ ਕਈ ਗਾਹਕ ਹੁੰਦੀ ਹੈ ਕੈਟਲੌਗ 'ਤੇ ਡਿਜ਼ਾਈਨ ਸਿਲੈਕਟ ਕਰਦੇ, ਫਿਰ ਅਸੀਂ ਉਹਦੇ ਹਿਸਾਬ ਨਾਲ ਬਣਾ ਦਿੰਦੇ ਉਹਨੂੰ ਸੇਮ।
ਮਤਲਬ ਜਿਸ ਤਰ੍ਹਾਂ ਦੀ ਗਾਹਕ ਦੀ ਚੁਆਇਸ ਹੁੰਦੀ ਆ ਉਸੇ ਤਰੀਕੇ ਨਾਲ ਹੀ ਇਹ ਬਣ ਜੂਗਾ।
ਹਾਂ ਗਾਹਕ, ਹਾਂਜੀ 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 ਹਾਂਜੀ, ਜਿੱਦਾਂ ਦੀ ਗਾਹਕ ਦੀ ਡਿਮਾਂਡ ਹੁੰਦੀ ਹੈ, ਚੋਇਸ ਹੁੰਦੀ ਹੈ, ਬਸ ਉਸੇ ਤਰ੍ਹਾਂ ਦੀ ਬਣਦੀ ਹੈ।
ਤੇ ਬਈ ਜਿਵੇਂ ਹੁਣ ਇਹ ਤੁਸੀਂ ਨਾਗਾ ਜੜ ਰਹੇ ਹੋ ਤੇ ਇਹ ਹੁਣ ਇਹਦੇ ਵਿੱਚ ਜੁੜਨਗੇ ਕਿਵੇਂ ਆਪਸ ਵਿੱਚ?
ਇਹਨੂੰ ਜੋੜਾਂਗੇ ਆਪਾਂ KDM ਨਾਲ।
ਜੇ ਮੈਂ ਗੱਲ ਕਰਾਂ ਵੀ ਇੱਕ ਗਹਿਣੇ ਨੂੰ ਤਿਆਰ ਹੋਣ ਦੇ ਵਿੱਚ, ਜਿਵੇਂ ਟੌਪਸ ਤੁਸੀਂ ਬਣਾ ਰਹੇ ਹੋ, ਕਿੰਨਾ ਟਾਈਮ ਲੱਗ ਜਾਂਦਾ?
ਇਹ ਜੇ ਇੱਕ ਜੋੜੀ ਆਪਾਂ ਬਣਾਈਏ, ਇਹਨੂੰ ਲੱਗ ਜਾਣਾ ਅੱਧਾ ਦਿਹਾੜੀ। ਆਪਾਂ ਇਕੱਠਾ ਬਣਾਉਂਦੇ ਹਾਂ ਤਾਂ ਕਰਕੇ ਥੋੜ੍ਹੀ ਜਿਹੀ ਟਾਈਮ ਦੀ ਸੇਵ ਹੁੰਦੀ ਹੈ। ਹੁਣ ਜੇ 10 ਜੋੜੀ ਆਪਾਂ ਬਣਾਈਏ, 2-3 ਦਿਨਾਂ 'ਚ 10 ਜੋੜੀ ਬਣ ਨਹੀਂ ਜਾਂਦਾ। ਹੁਣ ਮੈਂ 10 ਜੋੜੀ ਟੋਪਸ ਬਣਾਉਂਦਾ ਪਿਆ।
ਜੇ ਹੁਣ ਤੁਹਾਡੇ ਕੋਲੇ ਗਾਹਕ ਆਉਂਦਾ, ਤੁਹਾਡੇ ਕੋਲੇ ਗਾਹਕ ਆਪਣਾ ਸੋਨਾ ਲੈ ਕੇ ਆਉਂਦਾ, ਤਾਂ ਗਾਹਕ ਤੁਹਾਨੂੰ ਡਿਜ਼ਾਈਨ ਦੱਸਦਾ ਕਿ ਮੈਂ ਇਹ ਤਰੀਕੇ ਦਾ ਜਿਹੜਾ ਮੈਨੂੰ ਚਾਹੀਦਾ, ਉਹ ਵੀ ਬਣ ਜਾਂਦੇ ਆ?
ਹਾਂਜੀ ਹਾਂਜੀ, ਉਹੀ ਬਣ ਜਾਂਦੇ ਆ, ਜਿਹੜਾ ਗਾਹਕ ਕਹੂਗਾ ਉਹੀ ਬਣ ਜਾਣੀ ਹੈ।
ਮੰਨ ਲਓ ਗਾਹਕ ਆਪਣਾ ਸੋਨਾ ਲਿਆ ਕੇ ਕੋਈ ਵੀ ਡਿਜ਼ਾਈਨ ਬਣਾ ਸਕਦਾ।
ਹਾਂਜੀ ਹਾਂਜੀ ਹਾਂਜੀ,
ਤੇ ਹੁਣ ਤੁਸੀਂ ਦੇਖ ਸਕਦੇ ਹੋ ਟੌਪਸ ਜਿਹੜੇ ਬਣ ਕੇ ਤਿਆਰ ਹੋ ਰਹੇ ਆ ਤੇ ਬਾਈ ਸ਼ੇਪਿੰਗ ਦੇ ਰਹੇ ਆ, ਤੇ ਕਿੰਨੀ ਬਰੀਕੀ ਦਾ ਤੁਸੀਂ ਦੇਖ ਸਕਦੇ ਹੋ ਜਿਹੜਾ ਕੰਮ ਹੈ। ਤੁਸੀਂ ਦੇਖ ਸਕਦੇ ਹੋ ਕਿ ਇੰਨੀ ਜ਼ਿਆਦਾ ਮਿਹਨਤ ਤੋਂ ਬਾਅਦ, ਇਹ ਪ੍ਰੋਸੈਸ ਤੋਂ ਬਾਅਦ ਸੋਨਾ ਜਿਹੜਾ ਬਣ ਕੇ, ਗਹਿਣੇ ਬਣ ਕੇ ਆ, ਉਹ ਤਿਆਰ ਹੋ ਜਾਂਦੇ ਆ। ਫਿਲਹਾਲ ਉਹ ਸੋਨਾ ਬਣਨ ਤੋਂ ਬਾਅਦ ਪੋਲਿਸ਼ ਹੁੰਦੇ ਆ ਤੇ ਉਹ ਵੀ ਤੁਹਾਨੂੰ ਪ੍ਰੋਸੈਸ ਦਿਖਾਵਾਂਗੇ। ਤੁਸੀਂ ਦੇਖ ਸਕਦੇ ਹੋ ਬਾਈ ਦੇ ਹੱਥ 'ਚ ਗਹਿਣੇ ਆ ਜੋ ਇਹਨਾਂ ਨੇ ਖੁਦ ਆਪਣੇ ਹੱਥਾਂ ਦੇ ਨਾਲ ਤਿਆਰ ਕੀਤੇ ਹੋਏ ਆ। ਤੇ ਤੁਸੀਂ ਦੇਖ ਸਕਦੇ ਹੋ ਕਿੰਨਾ ਜਿਹੜਾ ਖੂਬਸੂਰਤ ਦੇਖਣ ਨੂੰ ਲੱਗ ਰਹੇ ਆ, ਬਹੁਤ ਜ਼ਿਆਦਾ ਕੋਸਟਲੀ ਵੀ ਹੈ। ਤੇ ਚੇਨ ਤੁਸੀਂ ਦੇਖ ਸਕਦੇ ਹੋ। ਮਤਲਬ ਇਹ ਬਾਈ ਜਿੰਨੇ ਵੀ ਆਪਣੇ ਕੋਲੇ ਗਹਿਣੇ ਹੈਗੇ ਆ, ਸਾਰੇ ਆਪਣੇ ਹੱਥਾਂ ਦੁਆਰਾ ਤਿਆਰ ਕੀਤੇ ਗਏ ਆ?
ਸਾਰੇ ਸਾਰੇ ਮੈਂ ਆਪ ਬਣਾਇਆ।
ਕੋਈ ਮਸ਼ੀਨੀ ਦਾ ਨਹੀਂ ਕੋਈ ਹੈਗਾ?
ਨਹੀਂ, ਕੋਈ ਮਸ਼ੀਨੀ ਨਹੀਂ ਹੈ, ਹੱਥ ਨਾਲ ਬਣਾਇਆ, ਤੁਹਾਡੇ ਸਾਹਮਣੇ ਹੀ ਆ, ਆਹ ਦੇਖੋ।
ਮੰਨ ਲਓ ਇਹ ਆਪਾਂ ਕਹਿ ਸਕਦੇ ਹਾਂ ਕਿ ਅਸਲ ਕਾਰੀਗਰੀ ਜਿਹੜੀ ਆ, ਸੋਨੇ ਦੇ ਕਾਰੀਗਰ ਖਾਸ ਕਰਕੇ ਤੁਸੀਂ ਦੇਖ ਸਕਦੇ ਹੋ ਕਿੰਨੇ ਪਿਆਰੇ ਜਿਹੜੇ ਇਹਨਾਂ ਨੇ ਗਹਿਣੇ ਤਿਆਰ ਕੀਤੇ ਹੋਏ ਆ। ਮੈਂ ਵੀ ਤੁਹਾਨੂੰ ਚੱਕ ਕੇ ਦਿਖਾ ਦਿੰਦਾ ਕਿ ਇਹ ਤੁਸੀਂ ਦੇਖ ਸਕਦੇ ਹੋ, ਇਹ ਜਿਹੜੇ ਸਾਰੇ ਸੋਨੇ ਦੇ ਜਿਹੜੇ ਟੌਪਸ ਹੈਗੇ ਆ, ਸਾਰੇ ਜਿਹੜੇ ਮਤਲਬ ਸੈੱਟ ਵਗੈਰਾ ਹੈਗੇ ਆ, ਇਹ ਸਾਰੇ ਇਹਨਾਂ ਨੇ ਆਪਣੇ ਹੱਥਾਂ ਦੇ ਨਾਲ ਤਿਆਰ ਕੀਤੇ ਹੋਏ ਆ। ਤੇ ਸੋ ਇਹ ਆ ਅਸਲ ਸੋਨੇ ਦੇ ਕਾਰੀਗਰ ਜਿਹੜੇ ਆਪਣੇ ਹੱਥਾਂ ਦੇ ਨਾਲ ਗਹਿਣੇ ਤਿਆਰ ਕਰਦੇ। ਤੁਸੀਂ ਦੇਖ ਸਕਦੇ ਹੋ ਕਿੰਨੇ ਖੂਬਸੂਰਤ ਜਿਹੜੇ ਗਹਿਣੇ ਆ ਉਹ ਤਿਆਰ ਕੀਤੇ ਗਏ ਆ। ਪਹਿਲਾਂ ਤੁਹਾਨੂੰ ਦਿਖਾਇਆ ਕਿ ਸੋਨਾ ਇਹਨਾਂ ਨੇ ਕੱਚਾ ਸੋਨਾ ਲਿਆ, ਉਸ ਤੋਂ ਬਾਅਦ ਉਹਨੂੰ ਗਲਾਇਆ, ਫਿਰ ਉਸ ਤੋਂ ਬਾਅਦ ਉਹਦੀ ਤਾਰ ਬਣਾਈ। ਤਾਰ ਬਣਨ ਤੋਂ ਬਾਅਦ ਜਿਹੜੇ ਕੁਝ ਟੁਕੜੇ ਹੁੰਦੇ ਨੇ, ਇਸ ਤਰੀਕੇ ਨਾਲ ਆਪਸ ਦੇ ਵਿੱਚ ਜੋੜ ਕੇ ਗਹਿਣੇ ਜਿਹੜੇ ਆ ਉਹ ਪ੍ਰੋਪਰ ਤਿਆਰ ਕੀਤੇ ਜਾਂਦੇ ਆ। ਤੇ ਤੁਸੀਂ ਦੇਖ ਸਕਦੇ ਹੋ ਕਿੰਨੇ ਪਿਆਰੇ ਲੱਗ ਰਹੇ ਆ ਗਹਿਣੇ। ਤੇ ਬਾਈ ਜੀ ਇਹ ਫਾਈਨਲ ਆ, ਬਿਲਕੁਲ ਬਣ ਕੇ ਰੈਡੀ ਹੈ?
ਇਹ ਫਾਈਨਲ ਹੈ, ਬਿਲਕੁਲ ਫਾਈਨਲ ਹੈ ਜੀ, ਬਿਲਕੁਲ ਫਾਈਨਲ ਹੈ ਜੀ।
ਇਹ ਮਤਲਬ ਕਸਟਮਰ ਹੁਣ ਇਹਨੂੰ ਲਿਜਾ ਸਕਦਾ?
ਹਾਂ, ਹੁਣ ਇਹ ਕਸਟਮਰ ਲੈ ਜਾ ਸਕਦਾ, ਇੱਕਦਮ ਤਿਆਰ ਹੈ ਜੀ, ਇੱਕਦਮ।
ਇੱਕਦਮ ਤਿਆਰ ਆ। ਮਤਲਬ ਮਿਹਨਤ ਬਹੁਤ ਲੱਗਦੀ ਹੈ।
ਬਹੁਤ ਮਿਹਨਤ ਲੱਗਦੀ ਹੈ ਜੀ।
ਤੇ ਮਤਲਬ ਜਿਹੜੇ ਇਹ ਡਿਜ਼ਾਈਨ ਆ, ਜਿਵੇਂ ਇਹ ਤੁਸੀਂ ਕਿਤੋਂ ਦੇਖਿਆ ਡਿਜ਼ਾਈਨ ਕਿ ਵੀ ਆਪਣੇ ਕੋਲੋਂ ਬਣਾਇਆ?
ਇਹ ਤਾਂ ਕੈਟਲੌਗ ਤੋਂ ਥੋੜ੍ਹਾ ਜਿਹਾ ਬਣਾਇਆ, ਇੱਕ ਗਾਹਕ ਨੇ ਡਿਜ਼ਾਈਨ ਦਿੱਤਾ ਸੀ ਆਹ ਵਾਲੀ ਦੀ, ਬਾਕੀ ਮੈਂ ਆਪਣੇ ਮਨ 'ਚ ਹੀ ਬਣਾਇਆ।
ਤੇ ਤੁਹਾਨੂੰ ਕੰਮ ਕਰਦੇ ਨੂੰ ਕਿੰਨਾ ਟਾਈਮ ਹੋ ਗਿਆ?
ਮੈਨੂੰ ਹੋ ਗਿਆ ਜੀ 14 ਸਾਲ।
14 ਸਾਲ ਹੋ ਗਏ।
ਹਾਂਜੀ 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 ਹਾਂਜੀ, 14 ਸਾਲ ਹੋ ਗਏ ਮੈਨੂੰ ਕੰਮ ਕਰਦੇ ਹੋਏ ਇਹੀ ਕੰਮ।
ਮਤਲਬ ਉਦੋਂ ਤੁਸੀਂ ਸੋਨੇ ਦੇ ਕਾਰੀਗਰ ਹੋ। ਮੰਨ ਲਓ ਜੇ ਹੁਣ ਆਪਾਂ ਗੱਲ ਕਰ ਲਈਏ ਵੀ 14 ਸਾਲ ਤੁਹਾਨੂੰ ਕੰਮ ਕਰਦੇ ਨੂੰ ਹੋ ਗਏ, ਤੇ ਜੇ ਮੋਟਾ ਮੋਟਾ ਆਪਾਂ ਹਿਸਾਬ ਲਾ ਲਈਏ ਕਿੰਨੇ ਕਿੱਲੋ ਸੋਨਾ ਤੁਹਾਡੇ ਹੱਥਾਂ ਵਿੱਚੋਂ ਜਾ ਚੁੱਕਿਆ?
ਹਾਂਜੀ, 14 ਸਾਲ ਤੁਸੀਂ ਇੱਕ ਮਹੀਨੇ ਦਾ ਲਾ ਲਿਓ 600 ਗ੍ਰਾਮ, ਯਾਨੀ ਸਾਲ ਦਾ ਹੋ ਗਿਆ 7 ਕਿੱਲੋ ਹੋਗਾ।
70-80 ਕਿਲੋ ਕੇ ਕਰੀਬ।
ਮੰਨ ਲਓ 80 ਕਿਲੋ ਸੋਨਾ ਤੁਸੀਂ ਆਪਣੇ ਹੱਥਾਂ ਵਿੱਚੋਂ ਵੇਚ ਚੁੱਕੇ ਹੋ ਹੁਣ ਤੱਕ।
ਹਾਂਜੀ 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 ਹਾਂਜੀ
ਮਤਲਬ ਆਮ ਜੇ ਆਪਾਂ ਸੋਨੇ ਦੀ ਗੱਲ
ਗਹਿਣਾ ਬਣਾ ਚੁੱਕਿਆ ਸੀ, ਗਹਿਣਾ ਬਣਾਇਆ, 80 ਕਿਲੋ ਗਹਿਣਾ ਬਣਾ ਲਿਆ।
80 ਕਿਲੋ ਸੋਨੇ ਦੇ ਗਹਿਣੇ ਬਾਈ ਹੁਣ ਤੱਕ ਤਿਆਰ ਕਰ ਚੁੱਕੇ ਆ ਆਪਣੇ 14 ਸਾਲ ਦੇ ਕਰੀਅਰ ਵਿੱਚ, ਤੇ ਹਜੇ ਆਉਣ ਵਾਲੇ ਸਮੇਂ ਦੇ ਵਿੱਚ ਮਤਲਬ ਇਹ ਕੁਇੰਟਲਾਂ ਤੋਂ ਪਾਰ ਹੋ ਜਾਣਾ।
ਠੀਕ ਹੈ, ਹਾਂਜੀ ਹਾਂਜੀ ਹਾਂਜੀ।
ਤੇ ਬਾਈ ਫਿਰ ਮੰਨ ਲਓ ਜੋ ਤੁਸੀਂ ਹੁਣ ਪੂਰਾ ਪ੍ਰੋਸੈਸ ਰੈਡੀ ਆਪਣਾ ਹੋ ਗਿਆ ਤੇ ਗਹਿਣਾ ਬਣ ਕੇ ਤਿਆਰ ਹੋ ਗਿਆ, ਉਸ ਤੋਂ ਬਾਅਦ ਕੋਈ ਆਉਂਦਾ ਵੀ ਮੈਨੂੰ ਇਹਦੇ ਵਿੱਚ ਥੋੜੀ ਚੇਂਜ ਆਪਾਂ ਕਰਨੀ ਹੈ, ਫਿਰ ਉਦੋਂ ਬਾਅਦ ਚੇਂਜ ਵੀ ਹੋ ਜਾਂਦਾ?
ਨਹੀਂ, ਉਹ ਹੁਣ ਤਿਆਰ ਤੋਂ ਬਾਅਦ ਚੇਂਜ ਤਾਂ ਹੋ ਜਾਂਦਾ, ਪਰ ਫਿਨਿਸ਼ਿੰਗ ਥੋੜ੍ਹੀ ਜਿਹੀ ਖਰਾਬ ਹੋ ਜਾਂਦੀ ਹੈ। ਇਹ ਜੇ ਚੇਂਜ ਕਰਾਉਣਾ ਹੋਵੇ, ਤਿਆਰ ਤੋਂ ਪਹਿਲੇ ਚੇਂਜ ਕਰਾਉਣਾ ਪੈਂਦਾ। ਜੇ ਤੁਸੀਂ ਤਿਆਰ ਤੋਂ ਪਹਿਲੇ ਚੇਂਜ ਕਰਾ ਲਓਗੇ ਫਿਰ ਤਾਂ ਵਧੀਆ ਹੈ, ਤਿਆਰ ਤੋਂ ਬਾਅਦ ਚੇਂਜਿੰਗ 'ਚ ਥੋੜ੍ਹੀ ਜਿਹੀ ਫਿਨਿਸ਼ਿੰਗ 'ਚ ਖਰਾਬ ਹੋ ਜਾਂਦਾ।